ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਇੱਕ ਜਿਹੜਾ ਆਪਾਂ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ, ਇਹਨਾਂ ਦਾ ਕੋਈ ਚੈਨਲ ਜਿਹਾ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਵੀ- ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ, ਇਹਨੂੰ ਸਾਡੀ ਵਾਰਨਿੰਗ ਹੈ ਵੀ ਮਿੱਤਰਾ, ਇਕੱਲੇ punjab 'ਚ ਨਹੀਂ, ਹਰਿਆਣਾ, ਰਾਜਸਥਾਨ ਇਹ ਵੀ ਸਾਨੂੰ ਦਿਸਦਾ ਹੈ, ਠੀਕ ਹੈ ਨਾ? ਤੇ ਵੀ ਆਹ ਗੰਦ ਜਿਹਾ ਪਾਉਣਾ ਹਟ ਜਾ, ਆਪਦੀ ਜਨਾਨੀ ਨਾਲ ਗਲਤ ਹਰਕਤਾਂ ਜਿਹੀਆਂ ਕਰਨੋਂ ਹਟ ਜਾ, ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ, ਠੀਕ ਹੈ ਨਾ? ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ। ਇਹ ਸ- ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ, ਤੂੰ ਆਪਦੀਆਂ ਚੰਗੀਆਂ ਵੀਡੀਓ ਪੇਸ਼ ਕਰ, ਲੋਕਾਂ ਨੂੰ ਚੰਗੀ ਸੇਧ ਦੇ, ਠੀਕ ਹੈ? ਆਪਦੀਆਂ ਚੰਗੀਆਂ ਵੀਡੀਓ ਬਣਾ। ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪਦੀ ਜਨਾਨੀ ਦੀਆਂ ਗੰਦੀਆਂ ਜਿਹੀਆਂ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ, ਇਹ ਮਿੱਤਰ ਇਹਨੂੰ ਬੰਦ ਕਰ ਦੇ, ਠੀਕ ਹੈ ਨਾ? ਤੇ ਮਾਫੀ ਵਾਲੀ ਵੀਡੀਓ ਪਾ ਦੇ, ਨਹੀਂ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਦੀ ਤੇਰੇ ਕੋਲੇ ਖੜੇ ਆ, ਠੀਕ ਹੈ? ਇਹ ਚੇਤਾਵਨੀ ਹੈ ਤੈਨੂੰ, ਅਸੀਂ ਲਲਕਾਰ ਕੇ ਕਹਿਣਾ ਤੈਨੂੰ ਵੀ ਮਿੱਤਰਾ ਇਹਨੂੰ ਬੰਦ ਕਰ ਦੇ, ਚੰਗੀ ਵੀਡੀਓ ਪਾ, ਚੰਗੀ ਸਿਹਤ ਮਿਲੇ ਲੋਕਾਂ ਨੂੰ। ਕੋਈ ਨਹੀਂ, ਫਿਰ punjab ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਹਿੱਸਾ ਹੀ ਹੈ ਇੱਕ। ਕੋਈ ਨਹੀਂ, ਅਸੀਂ ਆ ਗਏ ਆ ਤੇਰੇ ਕੋਲ ਦੋ ਤਿੰਨ ਦਿਨਾਂ ਦੇ ਵਿੱਚ ਤੇ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ। ਸਤਿ ਸ਼੍ਰੀ ਅਕਾਲ।